ਵੀਡੀਓ ਐਡੀਟਡ ਆ ਵੀ ਉਸ ਨੂੰ ਉਸ ਤਰੀਕੇ ਨਾਲ ਬਣਾਇਆ ਗਿਆ ਜਿਸ 'ਚ ਇਹ ਲੱਗੇ ਵੀ ਬਹੁਤ ਭਾਰੀ ਵਿਰੋਧ ਹੋਈ ਜਾਂਦਾ।
ਤੁਸੀਂ ਉਹ ਪਿੰਡ ਦੇ ਲੋਕਾਂ ਨੂੰ ਪੁੱਛ ਸਕਦੇ ਹੋ ਕਿ ਉਹਨਾਂ ਲੋਕਾਂ ਨੇ ਇੱਕ ਹਿਸਾਬ ਨਾਲ ਤੁਹਾਡੇ ਭਰਾ ਨੂੰ ਭਜਾਇਆ ਹੀ ਹੈ। ਮੈਂ ਸਪਸ਼ਟ ਕਹਿਣਾ,
ਅਸੀਂ ਮਤਲਬ ਥੋੜ੍ਹੇ ਜਿਹੇ ਸਧਾਰਨ ਜਿਹੇ ਕਿਸਮ ਦੇ ਬੰਦੇ ਹੀ ਆ।
ਅਸੀਂ ਵੀ ਤੁਹਾਡੇ ਵਰਗੇ ਹੀ ਹਾਂ।
ਹਾਂਜੀ, ਤੇ ਉਹ
ਅਸੀਂ ਤੁਹਾਡੇ ਤੋਂ ਵੀ ਡਾਊਨ ਆ, ਤੁਹਾਡੇ ਕੋਲ 25 ਆ, ਸਾਡੇ ਕੋਲ ਤਾਂ ਹੋਰ ਆ ਵੀ ਨਹੀਂ।
ਹਾਂਜੀ, ਨਹੀਂ
ਅਸੀਂ ਤਾਂ ਫਿਰ ਵੀ ਪਿੰਡ ਸਾਡਾ ਤਾਂ ਤਿੰਨ ਵਾਰੀ ਸਰਕਾਰ ਨੇ ਚੈਨਲ ਵੀ ਬੰਦ ਕਰਤਾ ਸੀ, ਫਿਰ ਵੀ ਕੰਮ ਕਰਦੇ।
ਚਲੋ ਬਈ,
ਆਉਣ ਸਾਰ ਤੁਸੀਂ ਜਿਹੜਾ ਸਵਾਲ ਕਰਿਆ ਉਸ ਨੂੰ ਨਾ ਮੈਂ ਭੁਲੇਖੇ 'ਚ ਨਾ ਤੁਸੀਂ ਭੁਲੇਖੇ 'ਚੋਂ। ਬਾਈ ਨੇ ਲੋਕਾਂ ਨੇ ਸੱਚ ਦਿਖਾਇਆ, ਇਹਨਾਂ ਦੀ ਡਿਊਟੀ ਹੈ। ਮੈਂ ਬਹੁਤ ਸਾਫ਼ ਕਿਹਾ ਵੀ ਸੋਥੋਂ ਇਹ ਆਸ ਨਹੀਂ ਰੱਖੀ ਜਾਂਦੀ ਸੀ ਵੀ ਲੋਕਾਂ ਦਾ ਗਲਾ ਘੁੱਟੋਗੇ ਤੁਸੀਂ। ਜੇ ਤੁਸੀਂ ਲੋਕ ਪੱਖੀ ਮੀਡੀਆ ਦਾ ਗਲਾ ਘੁੱਟੋਗੇ ਫਿਰ ਤੁਸੀਂ ਦੂਜਿਆਂ ਨਾਲ ਕੋਈ ਫਰਕ ਹੋਊਗਾ।
ਆਪਾਂ ਨੇ ਸਿਰਫ ਇੰਨਾ ਆਖਿਆ ਵੀ ਨਹੀਂ ਜੀ, ਤੁਸੀਂ ਫਿਰ ਗਲਤ ਗੱਲ ਕਰਦੇ ਹੋ, ਬਾਅਦ ਚੋਂ ਆਏ।
ਜਿਹੜੀ ਪਾਰਟੀ ਇਹ ਕਹਿੰਦੀ ਰਹੀ ਹੈ ਕਿ ਗੱਲ ਪਬਲਿਕ 'ਚ ਕਰੋ, ਗੱਲ ਭਗਵੰਤ ਮਾਨ ਕਹਿੰਦੇ ਕੈਮਰਾ ਲੈ ਕੇ ਜਾਓ ਜਿੱਥੇ ਜਾਣਾ, ਮੋਬਾਈਲ ਲੈ ਕੇ ਜਾਓ, ਤੇ ਸਾਡੇ ਮੋਬਾਈਲਾਂ ਤੋਂ ਸਾਡੇ ਕੈਮਰਿਆਂ ਤੋਂ ਕੀ ਪ੍ਰਭਾਵ ਹੋ ਗਿਆ ਸੀ, ਕੀ ਗੱਲ?
ਬਾਈ ਕਹਿੰਦਾ ਵੀ ਇਹ ਤਾਂ ਜੀ ਆਪਦਾ ਸੈਂਟਰ ਖੋਲ੍ਹੀ ਬੈਠੇ ਆ ਤੇ ਇਹ ਕਿਵੇਂ ਚਾਹੁਣਗੇ ਵੀ ਪੰਜਾਬ 'ਚ ਤਰੱਕੀ ਹੋ ਜਾਵੇ, ਵੀ ਫਿਰ ਇਹਨਾਂ ਦਾ ਕੰਮ ਡਾਊਨ ਹੋ ਜਾਊ। ਸਾਨੂੰ ਤਾਂ ਸੈਂਟਰ ਖੋਲ੍ਹਣ ਦੀ ਵੀ ਲੋੜ ਨਹੀਂ ਆਪਦੀ ਤਰੱਕੀ ਨੂੰ, ਇਸ ਤੋਂ ਦਲਾਲੀਆਂ ਕਰਨ ਲੱਗ ਜਾਂਦੇ ਆ। 15,000 ਕਰੋੜ ਦਾ ਸਾਡੇ ਕੋਲੇ ਮਹਿਕਮਾ ਹੈ।
ਮੁੱਖ ਮੰਤਰੀ ਸਾਹਿਬ ਤੁਹਾਡੇ ਕਹਿੰਦੇ ਨੇ ਅੰਗਰੇਜ਼ ਆਉਣਗੇ, ਤੁਸੀਂ ਆਈਲੈਟਸ ਕਰਾ ਕੇ ਬੱਚੇ ਬਾਹਰ ਭੇਜ ਰਹੇ ਹੋ, ਉਹ ਸਵਾਲ ਸੀ।
ਉਹ
ਜੇ ਸਵਾਲਾਂ ਦੀ ਗੱਲ ਆ, ਜਦੋਂ ਸੁਖਬੀਰ ਬਾਦਲ ਨਾਲ interview ਹੋਈ ਆ ਉਹ ਤੁਸੀਂ ਸੁਣ ਸਕਦੇ ਹੋ, ਪਰ ਸਵਾਲ ਤੁਹਾਨੂੰ ਹੋਣੇ ਆ, ਫਿਰ ਸਵਾਲਾਂ ਤੋਂ ਘਬਰਾਹਟ ਕਿਹੜੀ ਗੱਲ ਦੀ ਹੈ? ਮਤਲਬ ਅਸੀਂ ਸਵਾਲ ਹੁਣ ਕਿਹਨੂੰ ਕਰਨ ਜਾਈਏ? ਜੇ ਖੇਤੀਬਾੜੀ ਜਿਵੇਂ ਹੁਣ ਬੈਠੇ ਆ, ਤੁਸੀਂ ਖੇਤੀਬਾੜੀ ਨਾਲ ਰਿਲੇਟਡ ਹੋ, ਫਸਲਾਂ ਮਰੀਆਂ, ਕੁਛ ਹੋਇਆ ਤਾਂ ਪੁੱਛਾਂਗੇ ਤਾਂ ਤੁਹਾਨੂੰ ਹੀ ਆ ਕੇ, ਹੁਣ ਕਿਹਨੂੰ ਪੁੱਛੀਏ? ਇੱਕ ਸਵਾਲ ਮੇਰਾ ਜੀ ਹੋਇਆ, ਮਤਲਬ ਉਦੋਂ ਤੁਹਾਡੇ ਪਿਤਾ ਜੀ ਨੂੰ ਮੈਂ ਇੱਕ ਪਾਸੇ, ਉਦੋਂ ਬਾਅਦ ਜਦੋਂ ਕਿਸਾਨਾਂ ਨਾਲ ਵਾਰਤਾਲਾਪ ਖਤਮ ਹੋਈ, ਸਾਡੇ ਕੋਲੇ ਉਹਦੀ ਰਿਕਾਰਡਿੰਗ ਵੀ ਹੈ, ਉਹਨਾਂ ਨੇ ਕਿਹਾ ਕਿ ਤੁਸੀਂ ਕਦੇ ਹਰਸਿਮਰਤ ਨੂੰ ਸਵਾਲ ਕਿਉਂ ਨਹੀਂ ਕਰਦੇ, ਤੁਸੀਂ ਸਾਨੂੰ ਹੀ ਕਿਉਂ ਕਰਦੇ ਹੋ? ਤੁਸੀਂ ਪਹਿਲੇ ਨੰਬਰ ਤੇ ਸਵਾਲ ਸਰਕਾਰ ਨੂੰ, ਸੱਤਾ ਨੂੰ ਹੁੰਦਾ ਹੁੰਦਾ। ਅੱਜ ਪਾਵਰ ਤੁਸੀਂ ਕਿਸੇ ਦਾ ਕੁਝ ਵਿਗਾੜ ਸਕਦੇ ਹੋ, ਤੁਸੀਂ ਸਵਾਰ ਸਕਦੇ ਹੋ, ਸੱਤਾ ਵਿਗਾੜ ਸਕਦੀ ਹੈ। ਹਰਸਿਮਰਤ ਨੂੰ ਜਾਂ ਉਹਨਾਂ ਦੇ ਪਰਿਵਾਰ ਨੂੰ ਸੱਤਾ 'ਚ ਗਏ ਨੂੰ ਲਗਭਗ 7 ਸਾਲ ਦੇ ਕਰੀਬ ਹੋ ਗਏ। ਜੇ ਸਵਾਲਾਂ ਦੀ ਗੱਲ ਆ, ਜਦੋਂ ਸੁਖਬੀਰ ਬਾਦਲ ਨਾਲ interview ਹੋਈ ਆ ਉਹ ਤੁਸੀਂ ਸੁਣ ਸਕਦੇ ਹੋ, ਇਹ 'ਚ ਇੱਕ ਇੱਕ ਉਹ ਸਵਾਲ ਇੱਥੋਂ ਤੱਕ ਕਿ ਜਿਹੜੇ ਭਗਵੰਤ ਮਾਨ ਉਹਨੂੰ ਮੰਦਬੁੱਧੀ ਤੱਕ ਕਹਿੰਦਾ, ਮੈਂ ਇਹ ਵੀ ਪੁੱਛ ਲਿਆ ਕਿ ਤੁਹਾਨੂੰ ਭਗਵੰਤ ਮਾਨ ਮੰਦਬੁੱਧੀ ਆਂਦਾ, ਕਿਸੇ ਬੰਦੇ ਨੂੰ ਮੂੰਹ ਤੇ ਇਹ ਗੱਲ ਕਹਿ ਦੇਣੀ, ਇਹ ਵੀ। ਪਰ ਸਵਾਲ ਤੁਹਾਨੂੰ ਹੋਣੇ ਆ, ਫਿਰ ਸਵਾਲਾਂ ਤੋਂ ਘਬਰਾਹਟ ਕਿਹੜੀ ਗੱਲ ਦੀ ਹੈ? ਮਤਲਬ ਅਸੀਂ ਸਵਾਲ ਹੁਣ ਕਿਹਨੂੰ ਕਰਨ ਜਾਈਏ? ਜੇ ਖੇਤੀਬਾੜੀ ਜਿਵੇਂ ਹੁਣ ਬੈਠੇ ਆ, ਤੁਸੀਂ ਖੇਤੀਬਾੜੀ ਨਾਲ ਰਿਲੇਟਡ ਹੋ, ਫਸਲਾਂ ਮਰੀਆਂ, ਕੁਛ ਹੋਇਆ ਤਾਂ ਪੁੱਛਾਂਗੇ ਤਾਂ ਤੁਹਾਨੂੰ ਹੀ ਆ ਕੇ, ਹੁਣ ਕਿਹਨੂੰ ਪੁੱਛੀਏ?
ਬਾਈ ਜੀ ਦੇਖੋ, ਮੈਂ ਜਿਵੇਂ ਗੱਲ ਆਖੀ ਨਾ, ਇੱਕ ਮਿਸਕਮਿਊਨੀਕੇਸ਼ਨ, ਗਲਤਫਹਿਮੀ, ਸਾਨੂੰ ਤੁਹਾਨੂੰ ਗਲਤਫਹਿਮੀ ਇਹ ਲੱਗ ਗਈ ਵੀ ਅਸੀਂ ਤੁਹਾਨੂੰ ਜਾਣ ਕੇ ਪਾਸੇ ਕਰਦੇ ਹਾਂ।
ਹੂੰ ਹੂੰ
ਸਾਨੂੰ ਜਦੋਂ ਮੈਂ ਗਲਤਫਹਿਮੀ ਕਹਿ ਤਾ, ਇਸ 'ਚ ਮੈਂ ਤੁਹਾਡੀ ਗੱਲ ਆਪਦੇ ਤੋਂ ਉੱਪਰ ਰੱਖ ਲਈ, ਤੁਸੀਂ ਆਪਦੇ ਵੱਲੋਂ ਸਹੀ ਰਿਪੋਰਟਿੰਗ ਕੀਤੀ, ਸਾਨੂੰ ਗਲਤਫਹਿਮੀ ਲੱਗ ਗਈ ਵੀ ਇਹ ਜਾਣ ਬੁੱਝ ਕੇ ਐਂ ਕੀਤਾ ਜਾ ਰਿਹਾ।
ਹੂੰ
ਦੇਖੋ, ਅਬਰਾਹਮ ਲਿੰਕਨ ਦੀ ਇੱਕ ਸੇਇੰਗ ਹੈ, ਉਹ ਕਹਿੰਦਾ ਵੀ "I do not know that person, I must know him well." ਵੀ ਮੈਂ ਉਸ ਬੰਦੇ ਨੂੰ, ਉਹਨਾਂ ਉਹ ਸੀਗਾ "I hate that person, I should try to know him." ਵੀ ਮੈਂ ਉਸ ਬੰਦੇ ਨੂੰ ਨਫ਼ਰਤ ਕਰਦਾ ਤੇ ਯਾਰ ਮੈਨੂੰ ਉਸ ਨੂੰ ਜਾਣਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ।
ਹੂੰ
ਜਦੋਂ ਆਪਾਂ ਕਿਸੇ ਕੋਲ ਬੈਠਦੇ ਹਾਂ, ਮਿਲਦੇ ਹਾਂ, ਜਾਣਦੇ ਹਾਂ, ਤਾਂ ਆਪਾਂ ਨੂੰ ਪਤਾ ਲੱਗ ਜਾਂਦਾ ਇਹ ਤਾਂ ਗਲਤਫਹਿਮੀਆਂ ਸੀ ਵੀ ਕੋਈ ਤੁਸੀਂ ਬਈ ਦੇਖੋ, ਮੈਂ ਦੱਸਦਾ, ਮੈਂ ਤੁਹਾਡੀ ਕਦਰ ਕਰਦਾ, ਤੁਸੀਂ ਅਸੀਂ ਤਾਂ ਜੇ ਸਾਡੇ ਕੋਲ ਤਾਂ ਉਹੀ ਗੱਲ ਬਹੁਤ ਕੁਝ ਮਿਲ ਗਿਆ ਵੀ ਤੁਸੀਂ ਆਖਿਆ ਵੀ ਸਾਡੇ ਕੋਲ ਤਾਂ 25 ਕਿੱਲੇ ਹੈਗੇ, ਤੁਹਾਡੇ ਕੋਲ ਓੜਾ ਵੀ ਨਹੀਂ ਗਾ।
ਹੂੰ ਹੂੰ।
ਤੁਸੀਂ ਵੀ ਆਪਦੇ ਦਮ 'ਤੇ ਬਣੇ ਬੰਦੇ ਹੋ, ਸਾਡੇ ਵਰਗੇ ਬੰਦੇ ਆਪਦੇ ਦਮ 'ਤੇ ਬਣੇ ਬੰਦਿਆਂ ਤੋਂ ਬਈ ਅਸੀਂ ਕਿਉਂ। ਹਾਂ, ਇਹ ਵੀ ਗੱਲ ਮੈਂ ਅਗਾਂਹ ਰੱਖ ਦੂੰਗਾ ਜੀ, ਉਹ ਕਰਕੇ ਆਏ ਹੋਇਆ। ਦੂਜੀ ਗੱਲ, ਤੁਸੀਂ ਸਾਡੇ ਤੋਂ ਸਵਾਲ ਪੁੱਛੇ, ਤੁਸੀਂ ਜੈਨੂਇਨ ਸਵਾਲ ਪੁੱਛੇ, ਸਾਡੇ 'ਚ ਵੀ ਆਇਆ ਵੀ ਆਪਾਂ ਇਹਨਾਂ ਦਾ ਹੱਲ ਕਰਾਂਗੇ, ਤੇ ਜੇ ਅਸੀਂ ਇਹਨਾਂ ਦਾ ਹੱਲ ਕਰਾਂਗੇ ਤਾਂ ਉਸ 'ਚ ਫਾਇਦਾ ਤੁਹਾਡੇ ਨਾਲ ਸਾਡਾ ਵੀ ਹੈ।
ਜੀ ਜੀ ਜੀ।
ਤੁਸੀਂ ਵੋਟਾਂ ਠਾਹ ਠਾਹ ਸਾਨੂੰ ਹੀ ਪਾਓਗੇ। ਵਿਰੋਧ 'ਚੋਂ ਹੀ ਤਾਂ ਗਰੋਥ ਹੁੰਦੀ ਹੈ। ਜੇ ਮੈਂ ਆਪਦੇ ਨਾਲ ਰੱਖ ਹੀ ਇਕੱਲੇ ਯੈਸ ਮੈਨ ਲਊਂਗਾ ਵੀ ਵਾਹ ਜੀ ਵਾਹ, ਵਾਹ ਜੀ ਵਾਹ, ਜਿੰਦਾਬਾਦ ਜਿੰਦਾਬਾਦ, ਸਿਰੇ ਲਾਤਾ।
ਮੇਰਾ ਸਵਾਲ ਇਹ ਹੈ, ਤੁਹਾਡੇ ਮੇਰਾ ਬ੍ਰਦਰ ਹੀ ਹੈ ਜਿਹੜੇ ਉੱਦਾਂ ਪਿੰਡ ਆਏ ਬੁਰਜ ਮਹਿਮਾ, ਹਾਂ ਛੋਟਾ ਨਾ ਤੁਹਾਡੇ ਤੋਂ, ਉੱਥੇ ਐਸੇ ਤਰੀਕੇ ਨਾਲ ਕਿਸਾਨਾਂ ਨੇ, ਚਲੋ ਇਹ ਕਿਸਾਨ ਇਹਨਾਂ ਦੀ ਗੱਲ ਹੋਰ ਆ, ਉਹਨਾਂ ਨੇ ਉਹਨਾਂ ਤੋਂ ਉਤਰਨ ਸਾਰ ਵਿਰੋਧ ਸ਼ੁਰੂ ਕਰਤਾ ਕਿ ਤੁਸੀਂ ਸਾਡੇ ਪਿੰਡ 'ਚ ਕੀ ਲੈਣ ਆਏ ਆ, ਸਾਡੀ ਕਣਕ ਮਰ ਗਈ ਉਦੋਂ ਨਹੀਂ ਆਏ।
ਹਾਂਜੀ, ਛੋਟਾ ਜੀ ਮੇਰੇ ਤੋਂ।
ਉਸ ਦੌਰਾਨ ਦੇਖੋ ਪੱਤਰਕਾਰ ਦਾ ਵੈਸੇ ਤਾਂ ਫਰਜ਼ ਹੁੰਦਾ ਸਵਾਲ ਕਰਨ ਦਾ, ਅਸੀਂ ਸਵਾਲ ਨਹੀਂ ਕੀਤਾ, ਅਸੀਂ ਇੱਧਰਲੀ ਤਰ੍ਹਾਂ ਸਵਾਲ ਕਰ ਰਹੀ ਸੀ। ਜਦੋਂ ਤੁਹਾਡੇ ਬ੍ਰਦਰ ਬੋਲਦੇ ਸੀ ਉਹਨਾਂ ਨਹੀਂ ਮਾਈਕ ਕਰ ਦਿੰਦੇ ਸੀ, ਉਹ ਵੀਡੀਓ ਵਾਇਰਲ ਹੋ ਗਈ। ਉਸ ਤੋਂ ਬਾਅਦ ਤੁਹਾਡੇ ਪਿਤਾ ਜੀ ਬਹਿਮਣ ਜੱਸਾ ਸਿੰਘ ਵਾਲਾ ਜਾਂਦੇ ਆ, ਉੱਥੇ ਸਾਡੇ ਮਾਈਕ ਨੂੰ ਦੇਖਣ ਸਾਰ ਕਹਿੰਦੇ ਪਾਸੇ ਹੋ ਜਾਓ। ਐਸੇ ਤਰੀਕੇ ਦੀ ਪਬਲਿਕ ਮੀਟਿੰਗ ਸੀ। ਜਿਹੜੀ ਪਾਰਟੀ ਇਹ ਕਹਿੰਦੀ ਰਹੀ ਹੈ ਕਿ ਗੱਲ ਪਬਲਿਕ 'ਚ ਕਰੋ, ਗੱਲ ਭਗਵੰਤ ਮਾਨ ਕਹਿੰਦੇ ਕੈਮਰਾ ਲੈ ਕੇ ਜਾਓ ਜਿੱਥੇ ਜਾਣਾ, ਮੋਬਾਈਲ ਲੈ ਕੇ ਜਾਓ, ਤੇ ਸਾਡੇ ਮੋਬਾਈਲਾਂ ਤੋਂ ਸਾਡੇ ਕੈਮਰਿਆਂ ਤੋਂ ਕੀ ਪ੍ਰਭਾਵ ਹੋ ਗਿਆ ਸੀ, ਕੀ ਗੱਲ ਸੀ?
ਮੈਂ ਦੱਸਦਾ ਵੀਰੇ, ਦੇਖੋ ਜਿਹੜੀ ਉੱਦਣ ਉਹ ਇਨਸੀਡੈਂਟ ਹੋਇਆ ਹੈ ਨਾ, ਜਿੰਨਾ ਕੁ ਸਾਡੀ ਸਮਝ ਹੈ ਜੀ, ਹੋ ਸਕਦਾ ਉਹ ਸਮਝ 'ਚ ਕੋਈ ਕਮੀ ਰਹਿ ਗਈ ਵੀ ਸਾਡੀ।
ਜੀ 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 ਜੀ
ਸਾਨੂੰ ਵੀਰੇ ਇਹ ਲੱਗਿਆ ਵੀ ਉਸ ਦਿਨ ਵੀ ਜਿਹੜੀ ਚਾਹੇ
ਆਹ ਕੋਈ ਨਹੀਂ ਫਾਇਦਾ ਨਹੀਂ 2 ਮਿੰਟ।
ਸੁਣ ਲਓ ਵੀ ਮਾੜਾ ਜਿਹਾ।
ਤਾਂ ਵੀਡੀਓਗ੍ਰਾਫੀ ਹੋਈ ਹੈ ਜੀ, ਚਾਹੇ ਜਿਵੇਂ ਬਾਅਦ 'ਚੋਂ ਕਲਿੱਪ ਬਣੇ ਆ, ਆਪਾਂ ਨੂੰ ਨਹੀਂ ਪਤਾ ਕਿਹਨੇ ਬਣਾਏ ਕਿਹਨੇ ਨਹੀਂ ਬਣਾਏ, ਕਿਉਂਕਿ ਦੇਖੋ ਹਰ ਭਰਾ ਕੋਲੇ ਆਪਣੇ ਕੋਲੇ ਕੈਮਰਾ ਹੁੰਦਾ, ਉਹ ਸਾਰਾ ਕੁਝ ਨੈੱਟ 'ਤੇ ਜਾ ਵੜਦਾ, ਉਹਦੇ ਵਿੱਚੋਂ ਕੋਈ ਚੀਜ਼ ਇੱਧਰ ਲੱਗ ਜੂ, ਕੋਈ ਇੱਧਰ ਲੱਗ ਜਾਂਦੀ, ਕਿਵੇਂ ਲੱਗ ਜਾਂਦੀ ਹੈ।
ਜੀ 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 ਬਿਲਕੁਲ ਜੀ
ਸਾਡੀ ਸਮਝ ਮੁਤਾਬਕ ਵੀ ਜੋ ਉਸ ਕਲਿੱਪ 'ਚ ਦਿਖਾਇਆ ਗਿਆ ਉਸ ਨਾਲ ਉਹ ਮੀਟਿੰਗ ਜ਼ਿਆਦਾ ਸਾਰਥਕ ਸੀਗੀ ਜਿਹੜੀ ਹੋਈ।
ਜੀ ਜੀ।
ਜਿਵੇਂ ਹੁਣ ਆਪਣੀ ਮੀਟਿੰਗ ਹੋਈ ਹੈ ਨਾ, ਹਾਂ ਮਤਲਬ ਹਾਂਜੀ ਹਾਂਜੀ।
ਆਈ ਮੀਟਿੰਗ ਹੋਈ ਨਹੀਂ ਉੱਥੇ, ਮਤਲਬ ਇੱਕ ਇੱਕ ਚੀਜ਼ ਕੈਮਰੇ 'ਚ ਤੁਸੀਂ ਉਹ ਪਿੰਡ ਦੇ ਲੋਕਾਂ ਨੂੰ ਪੁੱਛ ਸਕਦੇ ਹੋ ਕਿ ਉਹਨਾਂ ਲੋਕਾਂ ਨੇ ਇੱਕ ਹਿਸਾਬ ਨਾਲ ਤੁਹਾਡੇ ਭਰਾ ਨੂੰ ਭਜਾਇਆ ਹੀ ਹੈ। ਮੈਂ ਸਪਸ਼ਟ ਕਹਿਣਾ, ਇਹਨਾਂ ਦੀ ਜਥੇਬੰਦੀ ਦੇ ਬੰਦੇ ਆ, ਇਹਨਾਂ ਤੋਂ ਹੀ ਪੁੱਛ ਸਕਦੇ ਹੋ। ਉਹਨਾਂ ਨੇ, ਮੈਂ ਸਿਰਫ ਉਹ ਦਿਖਾ, ਮੈਂ ਸਵਾਲ ਵੀ ਨਹੀਂ ਕੀਤਾ, ਜੋ ਕੁਝ ਤੁਹਾਡੇ ਬ੍ਰਦਰ ਬੋਲੀ ਗਏ, ਜਿਵੇਂ ਹੁਣ ਤੁਹਾਡੇ ਮੂਹਰੇ ਵੀ ਮਾਈਕ ਬਰਾਬਰ ਦਿੱਤਾ, ਇਹ ਗੱਲ ਤੁਹਾਡੀ ਵੀ ਨਹੀਂ ਕੱਟੀ ਜਾਣੀ, ਜੋ ਤੁਸੀਂ ਬੋਲਤਾ ਇੱਕ ਇੱਕ ਸ਼ਬਦ ਚਲਾਵਾਂਗੇ, ਬੇਸ਼ੱਕ ਤੁਸੀਂ ਕੁਝ ਵੀ ਬੋਲੋ, ਇਹ ਸਾਡੀ ਕੋਈ ਦਿੱਕਤ ਨਹੀਂ ਇਹਦੇ।
ਅੱਛਾ, ਉਹਦੇ 'ਚ ਇਹ ਹੈ ਜੀ ਵੀ ਮੈਂ ਤਾਂ ਇਹੀ ਬੇਨਤੀ ਰੱਖ ਸਕਦਾ ਵੀ ਦੇਖੋ ਮੈਨੂੰ ਉਹੀ ਲੱਗਦਾ ਵੀ ਕਈ ਵਾਰੀ ਅੰਗਰੇਜ਼ੀ 'ਚ ਮਿਸਕਮਿਊਨੀਕੇਸ਼ਨ ਕਹਿ ਦਿੰਦੇ ਆ, ਪੰਜਾਬੀ 'ਚ ਗਲਤਫਹਿਮੀ ਕਹਿ ਲਓ ਹੈ ਨਾ।
ਹਾਂ
ਤੁਸੀਂ ਚਲੋ ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਵੀ ਤੁਸੀਂ ਕੁਛ ਗਲਤ ਕਹਿ ਰਹੇ ਹੋ ਜਾਂ ਐਵੇਂ, ਤੁਸੀਂ ਆਖਿਆ ਵੀ ਉਹਨਾਂ ਨੂੰ ਭਜਾ ਤਾ, ਉਹਨਾਂ ਦਾ ਵਰਜਨ ਹੈਗਾ ਵੀ ਸਾਡੀ ਗੱਲਬਾਤ ਪ੍ਰੋਪਰ ਹੋਈ, ਉਸ ਤੋਂ ਬਾਅਦ ਚਲੋ ਅਸੀਂ ਤੁਰੇ, ਹੁਣ ਇੱਥੇ ਰੌਲਾ ਪੈਣ ਲੱਗ ਜੇ ਉਹਨੂੰ ਭਜਾਇਆ ਕਹਿ ਲਓ ਤੁਰਿਆ।
ਨਾ ਬਈ ਆਪਾਂ ਪਹਿਲਾਂ ਰੋਕਿਆ, ਮੈਂ
ਨਹੀਂ
ਨਹੀਂ ਨਹੀਂ ਉਹ ਨਹੀਂ ਨਹੀਂ ਬਾਈ,
ਪਹਿਲਾਂ ਰੋਕਿਆ, ਮੈਂ ਕਿਹਾ ਉੱਥੇ
ਨਹੀਂ ਨਹੀਂ ਨਹੀਂ
ਇੱਕ ਮਿੰਟ,
ਜਾਣਾ, ਆਪਣੇ ਘਰੇ ਜਾਣਾ। ਮੈਂ ਕਿਹਾ
ਤੁਹਾਡੀ ਗੱਲ
ਓਹੋ
ਨਹੀਂ, ਆਪਾਂ ਪਹਿਲਾਂ ਇੱਥੇ ਰੁਕਣਾ।
ਨਹੀਂ ਨਹੀਂ ਮੈਂ ਤੁਹਾਡੀ ਗੱਲ ਜੀ ਜੀ ਜੀ
ਮੈਂ ਇਹਨੂੰ ਆਖਿਆ ਪਹਿਲਾਂ ਇੱਥੇ ਰੁਕਣਾ, ਉੱਥੇ
ਮੇਰੀ ਗੱਲ ਤਾਂ ਹੋ ਲੈਣ
ਨਹੀਂ ਨਹੀਂ ਇੱਕ ਮਿੰਟ
ਬਾਅਦ ਚ ਜਾਣਾ। ਇਹ ਗੱਲ ਮੈਂ ਕਿਹਾ,
ਹੁਣ ਉਹਦਾ ਹੋਇਆ।
ਇੱਕ ਗੱਲ ਕਰ ਲੈ, ਇਹਨਾਂ ਨੂੰ ਗੱਲ ਕਰ ਲੈ।
ਆਪਾਂ ਮੈਂ ਕਹੀ ਆ ਖੁਦ।
ਤੁਸੀਂ ਆਪਾਂ ਕੰਟੈਕਟ 'ਚ ਆ ਜਾਂਗੇ ਵੀਰੇ। ਜਿਹੜੇ ਪਿੰਡ 'ਚ ਉਹਨਾਂ ਨੂੰ ਸੋ ਕਾਲਡ ਭਜਾਇਆ ਗਿਆ ਹੈ ਨਾ, ਉਸ ਪਿੰਡ 'ਚ ਦੁਬਾਰਾ ਇਕੱਠ ਵੀ ਹੋਣਾ ਹੈ ਜੀ।
ਜੀ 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 ਬਿਲਕੁਲ
ਅਤੇ I think ਉਹ ਪਿੰਡ ਦੇ ਸਾਰੇ ਜਿਹੜੇ ਮੋਹਤਬਰ ਸੱਜਣ ਆ, ਸਾਰਾ ਪਿੰਡ ਉੱਥੇ ਆਊਗਾ ਦੁਬਾਰਾ, ਮਤਲਬ ਚਾਹੇ ਅਮੀਤ ਆਵੇ ਉੱਥੇ, ਚਾਹੇ ਖੁੱਡੀਆਂ ਸਾਹਿਬ ਆਉਣ, ਕਿਉਂਕਿ ਹਾਂਜੀ ਨਹੀਂ ਨਹੀਂ ਉਹਦਾ ਕਾਰਨ ਉਹਨਾਂ ਨੇ ਸਾਨੂੰ ਆਪ ਅਪਰੋਚ ਕੀਤੀ ਹੈ ਪਿੰਡ ਦੇ ਬੰਦਿਆਂ ਨੇ।
ਜੀ ਜੀ, ਚਾਹੇ ਤੁਸੀਂ ਆ ਜਾਓ ਤਾਂ ਵੀ ਕੋਈ ਠੀਕ ਹੈ।
ਉਹ ਕਹਿੰਦੇ ਵੀ ਜੋ ਹੋਇਆ ਉਹ ਅਗੇਨ ਹੁਣ ਦੇਖੋ, ਮੈਂ ਇਹ ਨਹੀਂ ਆਖਦਾ ਤੁਸੀਂ ਗਲਤ ਹੋ, ਗਲਤ ਉਹਨਾਂ ਦੇ ਕਹਿਣ ਮੁਤਾਬਿਕ ਹੈ ਵੀ ਜੋ ਹੋਇਆ ਵੀ ਸਾਨੂੰ ਵੀ ਉਸ ਦੀ ਨਮੋਸ਼ੀ ਹੈ ਤੇ ਆਪਾਂ ਇਹ ਪ੍ਰੋਗਰਾਮ ਦੁਬਾਰਾ ਰੱਖਾਂਗੇ, ਵਧੀਆ ਤਰੀਕੇ ਨਾਲ ਰੱਖਾਂਗੇ। ਹੁਣ ਮੈਨੂੰ ਜਿੰਨੀ ਕੁ ਮੇਰੀ ਸਮਝ ਹੈ, ਹੋ ਸਕਦਾ ਮੈਂ ਗਲਤ ਹੋਵਾਂ, ਤੁਸੀਂ ਕਿਉਂਕਿ ਮੇਰੇ ਤੋਂ ਜ਼ਿਆਦਾ ਤਜਰਬੇ ਵਾਲੇ ਵੱਧ ਲੋਕਾਂ ਨੂੰ ਮਿਲਦੇ ਹੋ, ਵੀ ਜੇ ਕੋਈ ਇਹੋ ਜਿਹੀ ਥਾਂ ਹੋਵੇ ਵੀ ਜਿੱਥੋਂ ਕਿਸੇ ਨੂੰ ਭਜਾਇਆ ਜਾਵੇ ਤਾਂ ਨਾਲ ਦੀ ਨਾਲ ਉਸ ਪਿੰਡ ਦੇ ਵਿੱਚੋਂ ਆਪਾਂ ਨੂੰ ਇਹ ਮੈਸੇਜ ਨਹੀਂ ਆਉਂਦਾ। ਇੱਕ ਮੇਰੀ ਗੱਲ ਹੋ ਜਾਂਦੀ ਵੀ ਆਪਾਂ ਦੁਬਾਰਾ ਇਕੱਠ ਰੱਖਣਾ ਤੇ ਪੂਰੇ ਪਿੰਡ ਦਾ। ਹੁਣ ਹੋ ਸਕਦਾ ਮੈਂ ਗੱਪ ਮਾਰੀ ਜਾਂਦਾ ਹੋਵਾਂ ਵੀ ਜੀ ਸਾਨੂੰ ਫੋਨ ਆਇਆ ਵੀ ਸਾਰੇ ਪਿੰਡ ਨੇ ਦੁਬਾਰਾ ਇਕੱਠ ਰੱਖਣਾ ਤੇ ਸਾਰੇ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਆਉਣਗੇ। ਉਹ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ। 2, 4, 5 ਦਿਨਾਂ ਨੂੰ ਜਦੋਂ ਇਕੱਠ ਹੋਊਗਾ ਉਸ 'ਚ ਪਤਾ ਲੱਗ ਜੂਗਾ ਵੀ ਗੁਰਮੀਤ ਸਿੰਘ ਖੁੱਡੀਆਂ ਦੇ ਬੇਟੇ ਨੂੰ ਉੱਥੋਂ ਭਜਾਇਆ ਸੀ ਕਿ ਉੱਥੋਂ ਆ ਗਿਆ। ਜੋ ਸਾਡੀ ਸਮਝ ਮੁਤਾਬਕ ਵੀ ਇਹੀ ਸਾਨੂੰ ਲੱਗਿਆ ਵੀ ਵੀਡੀਓ ਐਡੀਟਡ ਆ, ਵੀ ਉਸ ਨੂੰ ਉਸ ਤਰੀਕੇ ਨਾਲ ਬਣਾਇਆ ਗਿਆ ਜਿਸ 'ਚ ਇਹ ਲੱਗੇ ਵੀ ਬਹੁਤ ਭਾਰੀ ਵਿਰੋਧ ਹੋਈ ਜਾਂਦਾ। ਸੋ ਉਸ ਤੋਂ ਬਾਅਦ ਮੈਂ ਉਹ ਪਾਪਾ ਵਾਲੀ ਵੀ ਜਿਹੜੀ ਸਾਰੀ ਵੀਡੀਓ ਦੇਖੀ, ਤੁਹਾਡੇ ਵੀਰ ਨੇ ਮਾਈਕ ਇੱਥੇ ਰੱਖਿਆ, ਪਾਪਾ ਨੇ ਸਿਰਫ ਇੰਨਾ ਆਖਿਆ ਵੀ ਨਹੀਂ ਜੀ ਤੁਸੀਂ ਫਿਰ ਗਲਤ ਗੱਲ ਕਰਦੇ ਹੋ, ਬਾਅਦ ਚੋਂ ਆਏ। ਕੋਈ ਤੁਹਾਡੇ ਕੈਮਰਾਮੈਨ ਨੂੰ ਅਸੀਂ ਫੜ ਲਿਆ ਹੋਵੇ, ਕੋਈ ਤੁਹਾਡਾ ਮਾਈਕ ਆਫ ਕਰਤਾ ਹੋਵੇ, ਜੇ ਉਹਨਾਂ ਨੇ ਆਖਿਆ ਤਾਂ ਉਹਨਾਂ ਨੇ ਸਿਰਫ ਇਹ ਗੱਲ ਆਖੀ ਵੀ ਮੰਨ ਲਓ ਮੈਂ ਆਖ ਦਿਆਂ ਵੀ ਆਪਾਂ ਇੱਥੇ 7 ਮੀਡੀਆ ਚੈਨਲ ਹੋਣ, ਹਾਲਾਂਕਿ ਵੀ ਸਾਡੇ ਮਨ 'ਚ ਅਸੀਂ ਨਾ ਵੀ ਬਾਹਲੇ ਨੀਵੇਂ ਬੰਦੇ ਆ, ਸਾਡੇ 'ਚ ਕੋਈ ਹੰਕਾਰ ਨਹੀਂ। ਮੈਂ ਤੁਹਾਨੂੰ ਦੱਸਦਾ ਵੀ ਇਹ ਰੱਬ ਜਾਣਦਾ, ਆਪਾਂ ਉਦੋਂ ਆਪਣਾ ਮੇਲ ਨਹੀਂ ਹੋ ਪਾਇਆ। ਤੁਸੀਂ ਮੇਰੇ ਤੋਂ 4 ਕੁ ਟੇਬਲ ਗਾਂਹ ਬੈਠੇ ਸੀਗੇ, ਮੈਂ ਇੱਧਰ ਉੱਥੇ ਕਿੱਕੀ ਢਿੱਲੋਂ ਹੋਰੇ ਸਾਰੇ ਆਏ ਹੋਏ ਸੀ, ਗੋਲਡੀ ਬਾਈ ਸੀ, ਅਸੀਂ ਇਸ ਪਾਸੇ ਸਾਰੇ ਬੈਠੇ ਸੀਗੇ ਤੇ ਮੇਰੇ ਤੋਂ ਤੁਹਾਡੇ ਤੱਕ ਆਉਣ ਦਾ ਟਾਈਮ ਨਹੀਂ ਮਿਲਿਆ ਕਿਉਂਕਿ ਉੱਧਰੋਂ ਆਏ, ਉਹਨਾਂ ਨਾਲ 5, 7, 10 ਮਿੰਟ ਲੱਗ ਗਏ, ਫੇਰ ਹੋਰ ਆ ਗਏ, ਫੇਰ ਹੋਰ ਆ ਗਏ। ਮੈਂ ਤਾਂ ਤੁਹਾਡੇ ਕੋਲ ਆਪ ਚੱਲ ਕੇ ਆਉਣਾ ਸੀ, ਮੈਂ ਆਖਣਾ ਸੀਗਾ ਵੀ ਬਾਈ ਜੀ ਵੀ ਅਸੀਂ ਤਾਂ ਸਿੰਪਲ ਜਿਹੇ ਬੰਦੇ ਹਾਂ ਯਾਰ, ਜੇ ਅਸੀਂ ਕੋਈ ਕੰਮ ਕਰਦੇ ਸੀ ਤਾਂ ਕਰਕੇ ਉਵੇਂ ਕਰਦੇ ਸੀ, ਸਿਰਫ ਇਸ ਕਰਕੇ ਕਈ ਵਾਰੀ ਬੰਦੇ ਦੇ ਦੇਖੋ ਆਪਾਂ ਲੀਡਰਾਂ ਦੇ ਜਵਾਕ ਦੇਖੇ ਆ, ਤੁਸੀਂ ਵੱਧ ਦੇਖੇ ਆ ਹਨਾ ਜੀ, ਅਸੀਂ ਵੀ ਦੇਖੇ ਆ। ਬੰਦਿਆਂ ਦੇ ਮਨ 'ਚ ਬੜੇ ਇਹ ਹੁੰਦੇ ਆ ਵੀ ਪਹਿਲਾਂ ਹੀ ਵੀ ਕਾਕੇ ਹੋਣਗੇ, ਮੰਤਰੀਆਂ ਦੇ ਮੁੰਡੇ ਪਤਾ ਨਹੀਂ ਕਿਹੋ ਜਿਹੇ ਹੋਣਗੇ। ਅਸੀਂ ਤਾਂ ਯਾਰ ਜਮਾਂ ਮੈਂ ਤੁਹਾਨੂੰ ਦੱਸਿਆ ਵੀ ਸਾਨੂੰ ਤਾਂ ਸਾਡਾ ਪਾਪਾ 700-800 ਰੁਪਇਆ ਦੇ ਦਿੰਦਾ ਸੀਗਾ ਵੀ ਦਿੱਲੀ ਜਾਣਾ ਵੀ ਚੱਲ ਏਸੀ ਵਾਲੀ ਬੱਸ ਜਾ ਵੜੋ। ਕੱਲ੍ਹ ਦੀਆਂ ਗੱਲਾਂ ਜਦੋਂ ਉੱਥੇ ਕੋਚਿੰਗ ਕਰਦਾ ਸੀ ਮੈਂ ਕੈਨੇਡਾ ਤੋਂ ਆ ਕੇ, ਮੈਂ ਇੱਥੋਂ ਹਰਿਆਣੇ ਰੋਡਵੇਜ ਦੀ ਬੱਸ 'ਤੇ ਜਾਂਦਾ ਸੀਗਾ ਵੀ 300 ਰੁਪਇਆ ਬਚਾਉਣਾ, ਜਾ ਕੇ ਕੁਛ ਖਾਊਂ ਪੀਊਂਗਾ। ਇਧਰ ਇਹੋ ਜਿਹੇ ਬੰਦੇ ਆ। ਸਾਨੂੰ ਹੰਕਾਰ ਤਾਂ ਤਾਂ ਆਵੇ ਨਾ ਜੇ ਸਾਡੇ ਕੋਲ ਇਹ ਚੀਜ਼ਾਂ ਪਰਮਾਨੈਂਟ ਹੋਣ, ਇਹਦਾ ਟੈਂਪਰੇਰੀ ਹੈ ਬਾਈ। ਤੁਸੀਂ ਤਾਂ ਦੇਖੋ, ਅੱਛਾ ਫਿਰ ਤੁਸੀਂ ਲਾ ਲਓ ਹੈ ਨਾ, ਮੇਰੇ ਤੋਂ ਗੁਰਮੀਤ ਸਿੰਘ ਖੁੱਡੀਆਂ ਤੇ ਜਗਦੇਵ ਸਿੰਘ ਖੁੱਡੀਆਂ ਦਾ ਨਾਂ ਖੋਲੋ, ਮੈਂ ਕੀ ਹਾਂ? ਮੈਂ ਕੁਛ ਵੀ ਨਹੀਂ। ਤੁਸੀਂ ਆਪਦੇ ਬਲਬੂਤੇ 'ਤੇ ਕਿੰਨਾ ਅੱਗੇ ਜਾ ਰਹੇ ਹੋ, ਤੁਸੀਂ ਹੋਰ ਵੀ ਅੱਗੇ ਜਾਓਗੇ, ਪਰਮਾਤਮਾ ਤੁਹਾਡੇ 'ਤੇ ਮਿਹਰ ਰੱਖੂਗਾ। ਤੁਸੀਂ ਸੱਚ ਦੀ ਗੱਲ ਕਰਦੇ ਹੋ, ਲੋਕਾਂ ਦੀ ਗੱਲ ਕਰਦੇ ਹੋ, ਤੁਸੀਂ ਹੋਰ ਅੱਗੇ ਜਾਓਗੇ। ਪਰ ਵਾਹਿਗੁਰੂ ਕਰਕੇ ਤੁਹਾਡਾ ਉਹ ਜਿਹੜੇ NDTV ਵਾਲੇ ਆ, ਜਿਹੜੇ ਉਹ ਹਿੰਦੀ ਵਾਲੇ ਕਰਦੇ ਸੀ, ਕੀ ਨਾਂ ਸੀ ਉਹਨਾਂ ਦਾ ਹੈ ਨਾ, ਪਰਮਾਤਮਾ ਤੁਹਾਡਾ ਓਡਾ ਨਾਂ ਬਣਾਵੇ, ਸਾਰਾ ਕੁਝ ਕਰੇ। ਸਾਨੂੰ ਮਤਲਬ ਯਾਰ ਸਾਨੂੰ ਤਾਂ ਤੁਹਾਡੇ ਵਰਗੇ ਬੰਦਿਆਂ ਦੀ, ਚੰਗੇ ਬੰਦਿਆਂ ਦੀ, ਸੱਚੇ ਬੰਦਿਆਂ ਦੀ ਲੋੜ ਆ।
ਦੂਜੀ ਗੱਲ ਹੈਗੀ ਆ ਜਿਹੜੀ ਸਾਨੂੰ ਹੈਗੀ ਆ ਰੜਕਮੀ ਵੀ ਚੱਲ ਤੁਸੀਂ ਨਹੀਂ ਹੋਰ ਨਹੀਂ, ਇੱਕ ਤਾਂ ਜਿਵੇਂ ਆਹ ਆਪਾਂ ਕਰ ਹੀ ਲੈਂਦੇ ਹਾਂ, ਜਿਹੜਾ ਤੁਸੀਂ ਆਹ ਕੀਤਾ ਬਾਈ ਤੇ ਆਉਣ ਸਾਰ ਕਮੈਂਟ ਕਰਿਆ, ਇਹ ਸਾਡੀ ਆਵਾਜ਼ ਆ, ਲੋਕਾਂ ਦੀ ਆਵਾਜ਼ ਆ ਇਹ।
ਜੇ ਨਹੀਂ ਆਉਣ ਸਰ ਤੁਸੀਂ ਜਿਹੜਾ ਸਵਾਲ ਕਰਿਆ ਉਸ ਨੂੰ ਨਾ ਮੈਂ ਭੁਲੇਖੇ 'ਚ ਨਾ ਤੁਸੀਂ ਭੁਲੇਖੇ 'ਚੋਂ।
ਜਿਹੜਾ ਹੁਣ ਕੀਤਾ ਜੀ, ਉਹਦਾ ਮੈਂ ਜਵਾਬ ਦੇ ਦੂੰਗਾ। ਨਹੀਂ, ਉਹਦਾ ਮੈਂ ਤੁਹਾਨੂੰ ਦੇ ਦੂੰਗਾ, ਜਵਾਬ ਦੇ ਦੂੰਗਾ ਜੀ।
ਜੇ ਬਾਈ ਨੇ ਲੋਕਾਂ ਨੇ ਸੱਚ ਦਿਖਾਇਆ, ਇਹਨਾਂ ਦੀ ਡਿਊਟੀ ਹੈ।
ਨਹੀਂ ਜੀ, ਉਹਦਾ ਮੈਂ ਤੁਹਾਨੂੰ ਜਵਾਬ ਦੇ ਦੂੰਗਾ।
ਮੇਰੀ ਮਾੜੀ ਜਿਹੀ ਸੁਣ ਲਓ, ਮੈਂ ਪੂਰੀ ਕਰ ਲਿਆ, ਉਹਨੂੰ ਛੱਡ ਦਿਓ।
ਨਹੀਂ, ਮੈਂ ਦੱਸ ਦੂੰਗਾ।
ਉਹਨੂੰ ਅਸੀਂ ਨਾਲ ਦੀ ਨਾਲ ਕੰਡਮ ਕਰਕੇ ਕਿਹਾ ਵੀ ਇਹ ਸਾਡੀ ਲੋਕਾਂ ਦੀ ਆਵਾਜ਼ ਆ, ਇਹ ਅਸੀਂ ਨਹੀਂ ਬਰਦਾਸ਼ਤ ਕਰਦੇ। ਜੇ ਤੁਸੀਂ ਵੀ ਐਂ ਕਰਨ ਲੱਗੇ, ਮੈਂ ਬਹੁਤ ਸਾਫ਼ ਕਿਹਾ ਵੀ ਸੋਥੋਂ ਇਹ ਆਸ ਨਹੀਂ ਰੱਖੀ ਜਾਂਦੀ ਸੀ ਵੀ ਲੋਕਾਂ ਦਾ ਗਲਾ ਘੁੱਟੋਗੇ ਤੁਸੀਂ। ਜੇ ਤੁਸੀਂ ਲੋਕ ਪੱਖੀ ਮੀਡੀਆ ਦਾ ਗਲਾ ਘੁੱਟੋਗੇ, ਫਿਰ ਤੁਸੀਂ ਦੂਜਿਆਂ ਨਾਲ ਕੋਈ ਫਰਕ ਹੋਊਗਾ? ਇੱਕ ਗੱਲ। ਦੂਜੀ ਗੱਲ, ਹੁਣ ਤੁਹਾਡਾ MLA ਆ, ਸਾਡੇ ਹਲਕੇ ਦਾ MLA ਆ, ਉਹ ਤਾਂ ਐਂ ਬੋਲਦਾ ਸਾਨੂੰ, ਤੁਸੀਂ ਤਾਂ ਤਾਰੀਫ ਕੀਤੀ ਆ ਨਾ। ਹੁਣ ਉਹ ਕਹਿੰਦਾ ਵੀ ਇਹ ਕਿਸਾਨ ਯੂਨੀਅਨ ਨੇ, ਕਿਸਾਨ ਲੀਡਰਾਂ ਨੇ ਬੇੜਾ ਗਰਕ ਕਰਤਾ ਦੇਸ਼ ਦਾ। ਉਹ ਤੇ ਕੀ ਲੈਂਦੇ ਹੋ ਤੁਸੀਂ ਐਕਸ਼ਨ? ਤੁਹਾਡੀ ਪਾਰਟੀ ਕੀ ਐਕਸ਼ਨ ਲੈਂਦੀ ਹੈ?
ਚੱਲੀ ਜਾਂਦੀ ਸੋਸ਼ਲ ਮੀਡੀਆ ਤੇ ਤੁਹਾਨੂੰ ਪਤਾ ਹੀ।
ਚੱਲੀ ਜਾਂਦੀ ਹੈ ਹੁਣ। ਹਾਂ, ਸੋ ਇਸ ਕਰਕੇ ਇਹੋ ਜਿਹੇ ਮਸਲੇ ਉਹ ਸਗੋਂ ਅਸੀਂ ਤਾਂ ਪਹਿਲਾਂ ਵੀ ਕਹਿੰਦੇ ਹਾਂ ਵੀ ਸੋਚ ਵਿਚਾਰ ਕੇ ਉਨੀ ਗੱਲ ਕਰੋ, ਓਨਾ ਹੀ ਕਰੋ। ਅਸੀਂ ਸਾਡੀ ਪਹਿਲੀ ਮੀਟਿੰਗ ਦੇ ਵਿੱਚ ਖੁੱਡੀਆਂ ਸਾਹਿਬ ਨਾਲ ਹੈ ਜਿਹੜੀ ਮੀਟਿੰਗ ਦੇ ਵਿੱਚ, ਪੁੱਛ ਲਿਓ ਉਹਨਾਂ ਤੋਂ, ਅਸੀਂ ਜਾ ਕੇ ਕਿਹਾ CM ਸਾਹਿਬ ਨੂੰ, ਅਸੀਂ ਸਿੱਧਾ ਕਿਹਾ ਵੀ ਮਿੱਤਰ ਤੂੰ ਸਾਡੇ ਚੋਂ ਆਇਆ, ਸਾਡੇ ਨਾਲ ਘੱਟੋ ਘੱਟ ਓਨਾ ਕਮਿਟਮੈਂਟ ਕਰੀ ਜਿੰਨਾ ਪੂਰਾ ਉਤਰਿਆ ਜਾਵੇ।